ਸਾਥੀਓ, ਆਵਾਜ਼ ਪਹੁੰਚ ਰਹੀ ਹੈ ਹੁਣ? ਦੇਖਿਓ, ਆਵਾਜ਼ ਆ ਰਹੀ ਹੈ ਜੀ? ਠੀਕ ਹੈ ਜੀ। ਚਲੋ, ਇਹਨੂੰ ਦੁਬਾਰੇ ਸ਼ੇਅਰ ਕਰਨਾ ਪੈਣਾ ਆਪਾਂ ਨੂੰ, ਕਰ ਦਿਓ। ਠੀਕ ਹੈ, ਚਲੋ ਚਲੋ, ਸ਼ੁਕਰ ਹੈ, ਠੀਕ ਹੈ। ਇੱਕ ਚਲੋ, ਤੁਹਾਨੂੰ ਲੱਗ ਗਿਆ ਹੋਣਾ ਪਤਾ ਆਪਣੇ ਇਹਦੇ ਉੱਤੋਂ ਹੀ, ਜਿਵੇਂ ਆਪਾਂ ਆਪਾਂ ਲਿਖਿਆ ਸਿਰਲੇਖ, ਉਹਦੇ ਉੱਤੇ ਤੁਹਾਨੂੰ ਲੱਗ ਗਿਆ ਹੋਣਾ ਪਤਾ ਵੀ ਕਿਹਦੇ ਬਾਰੇ ਗੱਲ ਕਰਨੀ। ਕਈ ਦੋ ਤਿੰਨ ਦਿਨਾਂ ਤੋਂ ਸਾਥੀਆਂ ਦੇ ਆ ਰਹੇ ਸੀ ਮੈਸੇਜ, ਭਾਸ਼ਾ ਪਰਿਵਾਰ ਕੀ ਹੁੰਦਾ ਜੀ? ਭਾਸ਼ਾ ਪਰਿਵਾਰ ਜਿਵੇਂ ਬੋਲੀਆਂ ਆਪਸ ਦੇ ਵਿੱਚ ਕਾਫੀ ਜੁੜੀਆਂ ਹੁੰਦੀਆਂ ਨੇ, ਮਤਲਬ ਇਹਨਾਂ ਦੇ ਪਿਛੋਕੜ ਪਿੱਛੋਂ ਇਹਨਾਂ ਦੇ ਮੁੱਢ ਹੁੰਦਾ ਉਹ ਲਗਭਗ ਕਾਫੀ ਰਲੇਵੇਂ ਹੁੰਦੇ ਆ। ਸੰਸਕ੍ਰਿਤ ਤੇ ਅੰਗਰੇਜ਼ੀ ਦੇ ਸ਼ਬਦ ਬੜੇ ਇੱਕ ਨਾਲ ਮਿਲਦੇ ਜੁਲਦੇ ਆ। ਤੁਸੀਂ ਮਦਰ, ਮਾਦਰ, ਮਦਰ, ਬ੍ਰਦਰ, ਭਰਾਤਾ, ਬ੍ਰਦਰ, ਇਸ ਤਰ੍ਹਾਂ ਜੁੜਦੇ ਹੀ ਰਹਿੰਦੇ, ਕਿਉਂਕਿ ਇਹਨਾਂ ਦਾ ਜਿਹੜਾ ਪਿੱਛਾ ਹੈ ਉਹ ਕਿਤੇ ਨਾ ਕਿਤੇ ਜੁੜਿਆ ਹੁੰਦਾ। ਕੁੱਲ ਭਾਸ਼ਾ ਪਰਿਵਾਰ, ਸਿੱਧੇ ਸਿੱਧੇ ਸਵਾਲਾਂ ਤੇ ਗੱਲ ਕਰੂੰਗਾ ਮੈਂ, ਥੋੜਾ ਜਿਹਾ ਸੰਖੇਪ ਦੇ ਵਿੱਚ ਕਰ ਲਾਂਗੇ। ਭਾਸ਼ਾ ਪਰਿਵਾਰਾਂ ਬਾਰੇ ਅੰਦਰੂਨੀ ਗੱਲ ਕਰਾਂਗੇ ਆਪਾਂ। ਅੱਜ ਜਿਹੜੀ ਆ ਭਾਰਤ ਦੀਆਂ ਭਾਸ਼ਾਵਾਂ ਨੇ, ਉਹਨਾਂ ਦੀ ਜੜ ਭਾਲਾਂਗੇ ਆਪਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਈ। ਪਹਿਲਾਂ ਤਾਂ ਮੈਂ ਸਿੱਧਾ ਵਿਸ਼ੇ ਤੇ ਸ਼ੁਰੂ ਹੋ ਗਿਆ ਕਿਉਂਕਿ ਦੇਰ ਹੋ ਗਈ ਸੀ, ਮੇਰੀ ਮਾਤਾ ਦਾ ਵਕਤ ਹੋ ਗਿਆ ਉੱਤੋਂ। ਤੇ ਚਲੋ ਆਪਾਂ ਰੋਜ਼ ਹੀ ਕਰਦੇ ਹਾਂ, ਅੱਜ ਜੋ ਆਪਾਂ ਗੱਲ ਬਸ ਪੜ੍ਹਨ ਦੀ ਕਰੀਏ ਬਸ। ਸਭ ਦਾ ਧੰਨਵਾਦ ਜੋ ਜੁੜੇ ਸਾਥੀ, ਜੋ ਮਾਣ ਕਰਦੇ। ਚਲੋ, ਭਾਸ਼ਾ ਪਰਿਵਾਰ, ਕੁੱਲ ਭਾਸ਼ਾ ਪਰਿਵਾਰ ਕਿੰਨੇ ਆ? ਭਾ ਕੁੱਲ ਦੁਨੀਆ ਦੇ ਵਿੱਚ ਪਤਾ ਨਹੀਂ ਕਿੰਨੀਆਂ ਹੀ ਭਾਸ਼ਾਵਾਂ ਨੇ, ਚਾਰ ਪੰਜ ਸੌ। ਤੇ ਭਾਸ਼ਾ ਉਹਨਾਂ ਦੇ ਪਰਿਵਾਰ ਹੁੰਦੇ ਆ। ਮੰਨ ਲਓ ਤੁਹਾਡੇ ਪਰਿਵਾਰਾਂ ਦੇ ਜੀ ਹੈ ਅੰਦਰ ਅੱਗੇ ਪਰਿਵਾਰ, ਭਾਵੇਂ ਤੁਹਾਡੇ ਪਿੰਡ ਦੇ ਵਿੱਚ ਸੌ ਪਰਿਵਾਰ ਹੈ, ਉਹਨਾਂ ਦੇ ਗਾਂਹ ਕਿੰਨੇ ਕਿੰਨੇ ਜੀ ਹੈ, ਕੁੱਲ ਜੀ ਹੁੰਦੇ, ਉਹ ਭਾਸ਼ਾ ਬਣ ਗਈਆਂ ਸਾਰੀਆਂ। ਤੇ ਭਾਸ਼ਾ ਦੇ ਜੋ ਪਰਿਵਾਰ ਨੇ, ਮਤਲਬ ਕਿੱਥੋਂ ਕਿੱਥੋਂ ਨਿਕਲੀ ਹੈ ਕੋਈ ਭਾਸ਼ਾ। ਇਸ ਤਰ੍ਹਾਂ ਬਾਰਾਂ ਭਾਸ਼ਾ ਪਰਿਵਾਰ ਨੇ ਸਾਡੇ ਕੁੱਲ ਦੁਨੀਆ ਦੇ ਵਿੱਚ, ਬਾਰਾਂ। ਸਭ ਤੋਂ ਵੱਡਾ ਹੈਗਾ ਭਾਰਤੀ ਯੂਰਪੀ, ਸਭ ਤੋਂ ਵੱਡਾ ਪਰਿਵਾਰ ਹੈ ਭਾਰਤੀ ਯੂਰਪੀ। ਉਹਦੇ ਚੋਂ ਕਿਹੜੇ ਕਿਹੜੀਆਂ ਭਾਸ਼ਾਵਾਂ ਨਿਕਲੀਆਂ? ਜਿਵੇਂ ਸੰਸਕ੍ਰਿਤ, ਪੰਜਾਬੀ, ਅੰਗਰੇਜ਼ੀ, ਲਤੀਨੀ, ਇਹ ਸਾਰੀਆਂ ਭਾਸ਼ਾਵਾਂ ਭਾਰਤੀ ਯੂਰਪੀ, ਜਿਹਨੂੰ ਭਾਰੋਪੀ ਵੀ ਕਿਹਾ ਜਾਂਦਾ, ਇੰਡੋ ਜਰਮੈਨਿਕ ਵੀ ਕਿਹਾ ਜਾਂਦਾ, ਜੈਫਟਿਕ ਵੀ ਕਿਹਾ ਜਾਂਦਾ, ਕਈ ਨਾਮ ਨੇ ਇਹਦੇ।
ਭਾਰਤੀ ਯੂਰਪੀ, ਇਸੇ ਤਰ੍ਹਾਂ ਇੱਕ ਹੋਰ ਨੇ ਸਾਮੀ, ਹਾਮੀ, ਤਿੱਬਤੀ, ਦਰਾਵਿੜ, ਇਸ ਤਰ੍ਹਾਂ ਪਰਿਵਾਰ ਨੇ, ਅਗਿਆਤ ਵੀ ਹੈਗਾ ਆਖਰ ਤੇ। ਬਾਰਾਂ ਭਾਸ਼ਾ ਪਰਿਵਾਰ ਨੇ ਕੁੱਲ ਦੁਨੀਆ ਦੇ ਵਿੱਚ। ਸਭ ਤੋਂ ਵੱਡਾ ਭਾਰਤੀ ਯੂਰਪੀ, ਭਰੋਪੀ ਜਿਹਨੂੰ ਕਹਿੰਦੇ ਆ, ਉਹਦੇ ਹਿੱਸੇ ਮਤਲਬ ਜਿਹੜੀਆਂ ਭਾਰਤ 'ਚ ਭਾਸ਼ਾਵਾਂ ਕਿੰਨੀਆਂ ਵੀ ਹੈ, ਪੱਚੀ ਹੈ, ਸਤਾਈ ਹੈ, ਤੀਹ ਹੈ, ਜਿੰਨੀਆਂ ਵੀ ਹੈ, ਉਹਨਾਂ ਦਾ ਪਰਿਵਾਰ ਇੱਕ ਨਹੀਂ ਗਾ ਪਿੱਛੇ। ਭਾਰਤੀ ਯੂਰਪੀ ਦੇ ਵਿੱਚ ਗਾਂਹ ਭਾਰਤੀ ਈਰਾਨੀ ਪਰਿਵਾਰ, ਭਾਰਤੀ ਯੂਰਪੀ ਦੇ ਗਾਂਹ ਅੱਠ ਪਰਿਵਾਰ ਨੇ ਛੋਟੇ, ਗਾਂਹ ਅੱਠ ਪਰਿਵਾਰ ਨੇ, ਉਪਸ਼ਾਖਾਵਾਂ ਨੇ, ਭਾਰਤੀ ਈਰਾਨੀ, ਦਰਦ ਉਪਸ਼ਾਖਾ ਤੇ ਹੋਰ ਕਈ ਨੇ, ਅਵੇਸਤਾ, ਇਸ ਤਰ੍ਹਾਂ, ਠੀਕ ਹੈ। ਤੇ ਇਸੇ ਤਰ੍ਹਾਂ ਹਾਮੀ ਪਰਿਵਾਰ ਆ ਗਿਆ, ਸਾਮੀ ਪਰਿਵਾਰ। ਆਪਾਂ ਸਾਮੀ ਸੱਭਿਆਚਾਰ ਵੀ ਕਰਦੇ ਹਾਂ, ਈਸਾਈ ਮਤ ਦੀ ਭਾਸ਼ਾ, ਯਹੂਦੀਆਂ ਦੀ ਭਾਸ਼ਾ, ਇਸਲਾਮ ਦੀ ਭਾਸ਼ਾ ਤੇ ਸੱਭਿਆਚਾਰ। ਜੇ ਸੱਭਿਆਚਾਰ ਮਿਲ ਜਾਂਦੇ ਆ ਇਕੱਠੇ ਕਰਕੇ ਤਾਂ ਸਾਮੀ ਸੱਭਿਆਚਾਰ ਹੈ। ਜੇ ਇਹਨਾਂ ਤਿੰਨਾਂ ਦੀ ਭਾਸ਼ਾ ਭਾਸ਼ਾ ਕਿੱਥੋਂ ਨਿਕਲੀ ਹੈ? ਸਾਮੀ ਭਾਸ਼ਾ ਪਰਿਵਾਰ ਚੋਂ। ਇਸ ਤਰ੍ਹਾਂ ਹਾਮੀ, ਸਾਮੀ, ਅਸਾਮੀ ਵਾਲਾ ਦਾ ਸਵਾਲ ਵੀ ਮੈਰੀਟੋਰੀਅਸ ਪੇਪਰ ਚ ਆਇਆ ਸੀ ਪਿੱਛੇ ਜੀ। ਉਸ ਤੋਂ ਬਾਅਦ ਦ੍ਰਵਿੜ ਪਰਿਵਾਰ ਆਉਂਦਾ ਇੱਕ। ਸੋ ਆਪਾਂ ਜੇ ਹੁਣ ਆਪਾਂ ਲਿਖਣਾ ਸ਼ੁਰੂ ਕਰ ਦਿੰਦੇ, ਚਲੋ ਇੱਥੇ ਇਹ ਪਹਿਲਾ ਹੋ ਗਿਆ, ਤੁਸੀਂ ਦੇਖੋ ਭਾਰਤੀ ਯੂਰਪੀ, ਇਹ ਭਾਸ਼ਾ ਪਰਿਵਾਰ ਹੈ ਸਭ ਤੋਂ ਵੱਡਾ ਪਰਿਵਾਰ। ਬਾਰਾਂ ਪਰਿਵਾਰਾਂ ਦੇ ਵਿੱਚੋਂ ਸਭ ਤੋਂ ਵੱਡਾ ਪਰਿਵਾਰ ਹੈ ਭਾਰਤੀ ਯੂਰਪੀ। ਇਹ ਅਗਾਂਹ ਆਉਂਦਾ ਭਾਰਤੀ ਈਰਾਨੀ, ਠੀਕ ਹੈ, ਇਹਦੇ ਚੋਂ ਬਣਦਾ ਅਗਾਂਹ। ਭਾਰਤੀ ਈਰਾਨੀ ਦੇ ਵਿੱਚ ਦੇਖੋ ਇੱਥੋਂ ਇੱਕ ਭਾਰਤੀ ਆਰੀਆ ਨਿਕਲ ਜਾਂਦਾ, ਆਰੀਆ, ਇੱਥੇ ਇੱਕ ਈਰਾਨੀ ਨਿਕਲ ਜਾਂਦਾ, ਈਰਾਨੀ, ਇੱਕ ਨਿਕਲ ਜਾਂਦਾ ਦਰਦ ਉਪਸ਼ਾਖਾ, ਦਰਦ। ਤੇ ਇੱਕ ਇਹ ਜਿਵੇਂ ਭਾਰਤੀ ਈਰਾਨੀ ਨਿਕਲਿਆ ਯੂਰਪੀ ਚੋਂ, ਇਸੇ ਤਰ੍ਹਾਂ ਇੱਕ ਇੱਧਰ ਦਰਾਵਿੜ ਭਾਸ਼ਾ ਪਰਿਵਾਰ ਵੀ ਨਿਕਲ ਜਾਂਦਾ। ਮਤਲਬ ਭਾਰਤੀ ਯੂਰਪੀ ਚੋਂ ਦਰਾਵਿੜ ਡਾਇਰੈਕਟ ਨਿਕਲਿਆ। ਜਿਹੜੀਆਂ ਭਾਰਤ ਦੀਆਂ ਦੱਖਣ ਭਾਰਤ ਦੀਆਂ ਭਾਸ਼ਾਵਾਂ ਨੇ, ਦੱਖਣੀ ਭਾਰਤ ਦੀਆਂ, ਇਹਦੇ ਚ ਚਾਰ ਭਾਸ਼ਾਵਾਂ ਨੇ, ਕੰਨੜ, ਮਲਿਆਲਮ, ਤੇਲਗੂ ਤੇ ਇੱਕ ਹੋਰ ਕਿਹੜੀ ਹੈ ਸ਼ਾਇਦ, ਤਮਿਲ, ਤੇਲਗੂ, ਕੰਨੜ, ਮਲਿਆਲਮ। ਇਹ ਚਾਰ ਭਾਸ਼ਾਵਾਂ ਇੱਥੋਂ ਨਿਕਲੀਆਂ ਇੱਕ ਪਰਿਵਾਰ ਚੋਂ। ਜਿਹੜੀ ਕਸ਼ਮੀਰ ਦੇ ਵਿੱਚ ਭਾਸ਼ਾ ਬੋਲੀ ਜਾਂਦੀ ਹੈ ਉਹ ਨਿਕਲਦੀ ਹੈ ਇੱਥੋਂ ਦਰਦ ਚੋਂ, ਕਸ਼ਮੀਰੀ।
ਦੋ। ਤੇ ਜਿਹੜੀ ਪੰਜਾਬੀ ਹੋਰ ਭਾਸ਼ਾਵਾਂ ਨੇ, ਹਰਿਆਣਵੀ, ਪੰਜਾਬੀ, ਹਰਿਆਣਵੀ ਤਾਂ ਪ੍ਰਮਾਣਿਕ ਨਹੀਂ, ਚਲੋ ਪੰਜਾਬੀ ਲਾ ਲਓ, ਸੰਸਕ੍ਰਿਤ ਲਾ ਲਓ, ਹਿੰਦੀ ਲਾ ਲਓ, ਜਾਂ ਹੋਰ ਕਿੰਨੀਆਂ ਵੀ ਭਾਸ਼ਾਵਾਂ ਨੇ ਭਾਰਤ ਦੇ ਵਿੱਚ, ਉਹ ਨਿਕਲੀਆਂ ਭਾਰਤੀ ਆਰੀਆ ਚੋਂ। ਤਿੰਨ। ਸਵਾਲ ਕੀ ਬਣਦਾ? ਮਤਲਬ ਭਾਰਤ ਦੇ ਵਿੱਚ ਜਿੰਨੀਆਂ ਵੀ ਭਾਸ਼ਾਵਾਂ ਬੋਲੀਆਂ ਜਾਂਦੀਆਂ, ਉਹ ਤਿੰਨ ਪਰਿਵਾਰਾਂ ਚੋਂ ਨਿਕਲੀਆਂ। ਇੱਕ ਸਿੱਧੀ ਨਿਕਲੀ ਹੈ ਦਰਾਵਿੜ ਚੋਂ, ਭਾਰਤੀ ਯੂਰਪੀ ਦਾ ਹਿੱਸਾ ਨਹੀਂ ਗਾ ਇਹ, ਮਾਫ ਕਰਨਾ ਗਲਤੀ ਨਾਲ ਮੈਂ ਲਾ ਬੈਠਾ, ਇਹ ਆਪਣੇ ਆਪ 'ਚ ਇੱਕ ਵੱਡਾ ਪਰਿਵਾਰ ਹੈ। ਦਰਾਵਿੜ ਇੱਕ ਜਿਵੇਂ ਇਹ ਵੱਡਾ ਪਰਿਵਾਰ ਹੈ, ਇਹ ਵੀ ਇੱਕ ਵੱਡਾ ਪਰਿਵਾਰ ਹੈ। ਦਰਾਵਿੜ ਭਾਸ਼ਾ ਪਰਿਵਾਰ ਇੱਕ ਬਾਰਾਂ ਪਰਿਵਾਰਾਂ ਦੇ ਵਿੱਚੋਂ ਪਰਿਵਾਰ ਹੈ। ਵਧੇਰੇ ਭਾਸ਼ਾਵਾਂ ਇਹਦੇ ਇਹਦੇ ਚ ਅੱਠ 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 ਵਰਗ ਗਾ। ਇਹਦੇ ਵਿੱਚ ਸਭ ਬਾਰਾਂ ਕੁੱਲ ਭਾਗ ਨੇ, ਕੁੱਲ ਭਾਸ਼ਾ ਪਰਿਵਾਰ ਬਾਰਾਂ ਨੇ। ਤੇ ਸਭ ਤੋਂ ਵੱਡਾ ਹੈਗਾ ਭਾਰਤੀ ਯੂਰਪੀ, ਜਿਹਨੂੰ ਭਾਰੋਪੀ, ਜੈਫਟਿਕ, ਇੰਡੋ ਜਰਮੈਨਿਕ ਇਸ ਤਰ੍ਹਾਂ ਕਿਹਾ ਜਾਂਦਾ। ਇਹਦੇ ਵਿੱਚ ਗਾਂਹ ਇਹਦੀਆਂ ਗਾਂਹ ਅੱਠ ਹੋਰ ਇਹਦੇ ਪਰਿਵਾਰ ਨੇ, ਅੱਠ ਪਰਿਵਾਰ ਨੇ, ਜਿਹਦੇ ਵਿੱਚ ਇੱਕ ਭਾਰਤੀ ਇਰਾਨੀ ਹੈ। ਭਾਰਤੀ ਇਰਾਨੀ ਤੋਂ ਗਾਂਹ ਇੱਕ ਭਾਰਤੀ ਆਰੀਆ ਨਿਕਲਦਾ, ਇੱਕ ਇਰਾਨੀ, ਇੱਕ ਨਿਕਲਦਾ ਦਰਦ, ਤੇ ਦਰਦ ਦੇ ਵਿੱਚੋਂ ਕਸ਼ਮੀਰੀ ਆ ਗਈ ਹੈ। ਦਰਾਵਿੜ ਦੇ ਵਿੱਚੋਂ ਤਮਿਲ, ਤੇਲਗੂ, ਕੰਨੜ, ਮਲਿਆਲਮ ਜਿਹੜੀਆਂ ਚਾਰ ਭਾਸ਼ਾਵਾਂ ਦੱਖਣ ਭਾਰਤ 'ਚ ਬੋਲੀਆਂ ਜਾਂਦੀਆਂ ਉਹ ਹੋ ਗਈਆਂ ਆ ਗਈਆਂ। ਤੇ ਪੰਜਾਬੀ, ਹਿੰਦੀ, ਸੰਸਕ੍ਰਿਤ ਜਿਹੜੀਆਂ ਬਾਕੀ ਜਿੰਨੀਆਂ ਵੀ ਰਹਿ ਗਈਆਂ ਭਾਰਤ ਦੀਆਂ ਭਾਸ਼ਾਵਾਂ, ਉਹ ਨਿਕਲੀਆਂ ਭਾਰਤੀ ਆਰੀਆ ਭਾਸ਼ਾ ਪਰਿਵਾਰ। ਸੋ ਭਾਰਤ ਦੀਆਂ ਸਾਰੀਆਂ ਭਾਸ਼ਾ ਭਾਸ਼ਾਵਾਂ ਨੂੰ ਜਨਮ ਦੇਣ ਵਾਲੇ ਤਿੰਨ ਪਰਿਵਾਰ ਨੇ। ਪਹਿਲਾ ਹੈਗਾ ਭਾਰਤੀ ਆਰੀਆ, ਜਿਹਦੇ ਤੋਂ ਸਭ ਤੋਂ ਵੱਧ ਨਿਕਲੀਆਂ। ਦੂਜਾ ਹੈਗਾ ਦਰਾਵਿੜ ਪਰਿਵਾਰ, ਜਿਹਦੇ ਵਿੱਚੋਂ ਚਾਰ ਭਾਸ਼ਾਵਾਂ ਨਿਕਲੀਆਂ। ਤੀਜਾ ਹੈਗਾ ਦਰਦ, ਜਿਹਦੇ ਵਿੱਚੋਂ ਕਸ਼ਮੀਰੀਆਂ ਦੀ ਜੋ ਬੋਲੀ ਹੈ ਦਰਦ ਉਪਸ਼ਾਖਾ, ਦਰਦ ਜੋ ਦਰਦ ਉਹ ਇੱਕ ਭਾਸ਼ਾ ਪਰਿਵਾਰ ਹੈ, ਉਹਦੇ ਚੋਂ ਕਸ਼ਮੀਰੀ ਭਾਸ਼ਾ ਨਿਕਲੀ ਹੈ। ਸੋ ਇਹ ਤਿੰਨ ਪਰਿਵਾਰ ਨੇ ਜੋ ਭਾਰਤ ਦੀਆਂ ਸਾਰੀਆਂ ਭਾਸ਼ਾਵਾਂ ਦੇ ਜਨਮਦਾਤੇ ਨੇ। ਇੱਕ ਗੱਲ ਵਿਸ਼ੇਸ਼ ਮੰਨਣਯੋਗ ਹੈ, ਦੇਖਣਯੋਗ ਹੈ, ਭਾਵੇਂ ਇਹ ਭਾਰਤੀ ਯੂਰਪੀ ਜਾਂ ਭਾਰਤੀ ਇਰਾਨੀ ਚੋਂ ਨਿਕਲਦੀ ਹੈ ਦਰਦ, ਪਰ ਇਹ ਦਰਦ ਭਾਸ਼ਾ ਭਾਰਤੀ ਆਰੀਆ ਦਾ ਹਿੱਸਾ ਨਹੀਂ ਗੀ, ਇਹ ਭਾਰਤੀ ਇਰਾਨੀ ਦੇ ਨਾਲ ਬਰਾਬਰ ਨਿਕਲੀ ਹੈ ਇਹਦੇ ਚੋਂ। ਠੀਕ ਹੈ, ਜਿਵੇਂ ਤੁਸੀਂ ਦੇਖੋਗੇ ਵੀ ਆਪਾਂ ਆਪਣੇ ਨਾਲ ਲੰਡੇ ਨਿਕਲੀ ਆ, ਜੇ ਸ਼ਾਰਦਾ ਤੋਂ ਮੰਨ ਲਓ, ਸ਼ਾਰਦਾ ਲਿਪੀ ਤੋਂ ਗੁਰਮੁਖੀ ਲਿਪੀ ਨਿਕਲੀ, ਤੇ ਬਾਕੀ ਸੰਸਕ੍ਰਿਤ ਦੇਵਨਾਗਰੀ ਨਿਕਲੀ। ਸਾਡੀ ਲਿਪੀ ਉਹਨਾਂ ਦੇ ਵਿੱਚੋਂ ਨਹੀਂ ਨਿਕਲੀ, ਉਹਨਾਂ ਦੇ ਪੈਰਲਲ ਨਿਕਲੀ, ਮਤਲਬ ਉਹਨਾਂ ਦੀ ਜਿਹੜੀ ਮੁੱਢ ਹੈ ਉਹ ਇੱਕੋ ਨੇ। ਇਸ ਤਰ੍ਹਾਂ ਇਹਨਾਂ ਦਾ ਮੁੱਢ ਇੱਕ ਹੀ ਹੈ, ਭਾਰਤੀ ਇਰਾਨੀ ਤੇ ਭਾਰਤੀ ਯੂਰਪੀ, ਪਰ ਭਾਰਤੀ ਆਰੀਆ ਅਲੱਗ ਹੈ। ਦਰਦ ਉਪਸ਼ਾਖਾ ਜਿਹੜੀ ਹੈਗੀ ਹੈ ਉਹ ਭਾਰਤੀ ਯੂਰਪੀ ਦਾ ਹਿੱਸਾ ਹੈਗੀ ਹੈ, ਪਰ ਭਾਰਤੀ ਆਰੀਆ ਦਾ ਹਿੱਸਾ ਨਹੀਂ ਗੀ। ਤੇ ਇੱਧਰ ਦਰਾਵਿੜ ਅਲੱਗ ਹੈ। ਛੋਟਾ ਜਿਹਾ ਇਹ ਵਿਸ਼ਾ ਹੈ, ਤੁਹਾਨੂੰ ਇਹਦੀ ਬਾਤ ਸਮਝ ਆ ਗਈ ਹੈ ਕਿ ਨਹੀਂ ਦੱਸੋ। ਕੋਈ ਸਾਥੀ ਦਾ ਕੋਈ ਸਵਾਲ ਹੋਵੇ, ਕਿਸੇ ਸਾਥੀ ਦਾ ਕੋਈ ਸਵਾਲ ਹੋਵੇ ਤਾਂ ਪੁੱਛ ਲਓ, ਆਪਾਂ ਖੜਾ ਮੈਂ ਇੱਥੇ, ਹੁਣੇ ਹੀ ਆਪਾਂ ਸਪਸ਼ਟ ਕਰ ਦਿਆਂਗੇ।
ਲਾਈਵ ਜਮਾਤਾਂ ਤੇ ਪੁੱਛਦੇ ਨਹੀਂ ਹੁੰਦੇ, ਮੈਂ ਪੁੱਛ ਲੈਂਦਾ ਹੁੰਦਾ। ਜਦੋਂ ਜਮਾਤ ਲਾਈ ਹੈ, ਜੇ ਸਪਸ਼ਟ ਹੀ ਨਾ ਹੋਇਆ ਤੇ ਫਿਰ ਫਾਇਦਾ ਕੋਈ ਨਹੀਂਗਾ। ਜਿਹੜੇ ਸਾਥੀ ਨੂੰ ਭੋਰਾ ਵੀ ਕੋਈ ਵੀ ਦੁਚਿੱਤੀ ਹੈ, ਦਿੱਕਤ ਹੈ, ਤਾਂ ਤੁਸੀਂ ਪੁੱਛ ਲਓ, ਮੈਂ ਖੜਾ ਇੱਥੇ, ਤੁਹਾਨੂੰ ਸਭ ਕੁਝ ਸਪਸ਼ਟ ਕਰਕੇ ਜਾਵਾਂਗੇ। ਦੁਬਾਰਾ ਸੰਖੇਪ ਦੇ ਵਿੱਚ ਦੱਸ ਰਿਹਾ, ਦੁਨੀਆ ਦੇ ਵਿੱਚ ਕੁੱਲ ਭਾਸ਼ਾ ਪਰਿਵਾਰ ਨੇ ਬਾਰਾਂ। ਸਭ ਤੋਂ ਵੱਡਾ ਭਾਸ਼ਾ ਪਰਿਵਾਰ ਹੈ ਭਾਰਤੀ ਯੂਰਪੀ, ਜਿਹਨੂੰ ਭਾਰੋਪੀ ਵੀ ਕਹਿੰਦੇ ਆ, ਇੰਡੋ ਜਰਮੈਨਿਕ ਵੀ ਕਹਿੰਦੇ ਆ, ਜੈਫਟਿਕ ਵੀ ਕਹਿੰਦੇ ਆ। ਉਸ ਤੋਂ ਬਾਅਦ ਪਰ ਭਾਰੋਪੀ ਦੇ ਵਿੱਚੋਂ ਇੱਕ ਭਾਰਤੀ ਈਰਾਨੀ ਭਾਸ਼ਾ ਪਰਿਵਾਰ ਨਿਕਲਦਾ। ਭਾਰਤੀ ਈਰਾਨੀ ਦੇ ਵਿੱਚ ਗਾਂਹ ਤਿੰਨ ਨਿਕਲਦੇ ਪਰਿਵਾਰ, ਇੱਕ ਭਾਰਤੀ ਆਰੀਆ, ਇੱਕ ਨਿਕਲਦਾ ਈਰਾਨੀ, ਇੱਕ ਨਿਕਲਦਾ ਦਰਦ। ਸੋ ਜਿਹੜੀ ਤਾਂ ਪੰਜਾਬੀ ਹੈ ਉਹ ਤਾਂ ਭਾਰਤੀ ਆਰੀਆ ਪੰਜਾਬੀ ਦੀ ਗੱਲ ਕਰ ਰਹੇ ਹਾਂ ਆਪਾਂ, ਚਲੋ ਪੰਜਾਬੀ ਜਾਂ ਸੰਸਕ੍ਰਿਤ ਤੇ ਹਿੰਦੂ ਹਿੰਦੀ ਹੈ, ਇਹ ਸਾਰੀ ਨਿਕਲੀ ਹੈ ਭਾਰਤੀ ਆਰੀਆ ਚੋਂ। ਦਰਦ ਚੋਂ ਨਿਕਲ ਗਈ ਕਸ਼ਮੀਰੀ। ਜਿਹੜੇ ਬਾਰਾਂ ਪਰਿਵਾਰ ਸੀਗੇ ਕੁੱਲ ਵੱਡੇ ਪਰਿਵਾਰ, ਮਤਲਬ ਕੁੱਲ ਭਾਸ਼ਾ ਪਰਿਵਾਰ ਬਾਰਾਂ, ਉਹ ਜਦੋਂ ਇੱਕ ਭਾਰਤੀ ਯੂਰਪੀ ਦਾ ਸਭ ਤੋਂ ਵੱਡਾ, ਇੱਕ ਛੋਟਾ ਵੀ ਹੈਗਾ ਦਰਾਵਿੜ ਭਾਸ਼ਾ ਪਰਿਵਾਰ, ਇੰਡੀਪੈਂਡੈਂਟ ਹੈ, ਇੱਕ ਆਜ਼ਾਦ ਰੂਪ ਦੇ ਵਿੱਚ ਵੱਡਾ ਹੈ, ਕਿਸੇ ਚੋਂ ਨਿਕਲਿਆ ਨਹੀਂਗਾ। ਉਹ ਭਾਸ਼ਾ ਪਰਿਵਾਰ ਦੇ ਵਿੱਚੋਂ ਸਾਡੇ ਭਾਰਤ ਨੂੰ ਚਾਰ ਭਾਸ਼ਾ ਮਿਲੀਆਂ ਨੇ, ਕੰਨੜ, ਤੇਲਗੂ, ਤਾਮਿਲ, ਤਾਮਿਲ, ਤੇਲਗੂ, ਕੰਨੜ, ਮਲਿਆਲਮ, ਜੋ ਦੱਖਣੀ ਭਾਰਤ 'ਚ ਬੋਲੀ ਜਾਂਦੀਆਂ, ਦਰਾਵਿੜ ਲੋਕ ਬੋਲਦੇ ਆ ਤੇ ਉਹ ਦਰਾਵਿੜ ਭਾਸ਼ਾ ਪਰਿਵਾਰ ਹੀ ਉਹਨੂੰ ਕਿਹਾ ਗਿਆ। ਸੋ ਸਾਡੀਆਂ ਭਾਰਤੀ ਭਾਸ਼ਾਵਾਂ ਨੂੰ ਇਹ ਮਤਲਬ ਜੋ ਜਨਮਦਾਤੀਆਂ ਨੇ ਉਹ ਤਿੰਨ ਭਾਸ਼ਾ ਪਰਿਵਾਰ ਨੇ, ਭਾਰਤੀ ਆਰੀਆ, ਦਰਦ ਤੇ ਦਰਾਵਿੜ। ਠੀਕ ਹੈ ਜੀ, ਸਮਝ ਆ ਗਈ ਹੋਣੀ ਹੈ। ਛੋਟਾ ਜਿਹਾ ਵਿਸ਼ਾ ਹੈ, ਇਹਦੇ 'ਚ ਸਵਾਲ ਅਕਸਰ ਹੀ ਆਉਂਦਾ ਹੁੰਦਾ ਤੇ ਮੈਨੂੰ ਕੱਲ੍ਹ ਤੋਂ ਜਿਵੇਂ ਆ ਵੀ ਰਹੇ ਸੀ ਸਵਾਲ ਕੁਝ, ਸਾਡਾ ਵਿਆਕਰਨ ਤੇ ਚੱਲ ਰਿਹਾ ਸੀ ਕੰਮ, ਤੇ ਉਹ ਜਦੋਂ ਸਵਾਲ ਕੁਛ ਨਾ ਕੁਛ ਸਾਡੇ ਸਾਹਮਣੇ ਆਉਂਦਾ ਤਾਂ ਸਾਡੀ ਕੋਸ਼ਿਸ਼ ਹੈ ਵੀ ਚਲੋ ਤੁਹਾਡੇ ਨਾਲ ਵੀ ਸਾਂਝਾ ਕਰ ਦਈਏ। ਥੋੜ੍ਹਾ ਜਿਹਾ ਵਕਤ ਸੀਗਾ ਪੰਦਰਾਂ ਵੀਹ ਮਿੰਟ ਦਾ, ਤੇ ਸਮਝ ਵੀਰੇ ਸਭ ਨੂੰ ਆ ਗਿਆ। ਕਿਸੇ ਨੂੰ ਕੋਈ ਅਸਪਸ਼ਟਤਾ ਹੈਗੀ ਹੈ ਤਾਂ ਤੁਸੀਂ ਪੁੱਛ ਸਕਦੇ ਹੋ, ਮੈਂ ਖੜਾ। ਇੱਕ ਮੈਂ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ। ਆਪਣੇ ਸਾਰੇ ਬੈਚ ਨਵੇਂ ਸ਼ੁਰੂ ਹੋਏ ਨੇ ਲਗਭਗ ਕੱਲ੍ਹ, ਤੇ ਸਾਥੀ ਜੁੜ ਸਕਦੇ ਨੇ ਸਾਰੇ ਬੈਚਾਂ 'ਚ, ਤੇ ਫੀਸਾਂ ਦੇ ਵਿੱਚ ਵੀ ਛੋਟ ਕਰ ਰਹੇ ਹਾਂ। ਇੱਕ ਮੈਂ ਗੱਲ ਦੱਸਣਾ ਚਾਹੁੰਦਾ, ਸਤਿ ਸ਼੍ਰੀ ਅਕਾਲ ਮਨਦੀਪ। ਇੱਕ ਮੈਂ ਗੱਲ ਕਰਨਾ ਚਾਹੁੰਦਾ ਸੀਗਾ ਤੁਹਾਡੇ ਨਾਲ ਵੀ ਅਕਸਰ ਕੀ ਹੁੰਦਾ, ਮੈਂ ਕਈ ਦੇਖਿਆ ਲੋਕਾਂ ਦੀਆਂ ਮਸ਼ਹੂਰੀਆਂ ਵੀ ਹੁਣ ਦਾਖਲਾ ਲੈ ਲਓ, ਨਹੀਂ ਤਾਂ ਅਸੀਂ ਗਾਂਹ ਜਾ ਕੇ ਫੀਸ ਵਧਾ ਦੇਣੀ ਹੈ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਜਿਹੜੇ ਤਾਂ ਮੇਰੇ ਕੋਲ ਹੁਣ ਦੋ ਦੋ ਸਾਲ ਦੇ ਪੜ੍ਹ ਰਹੇ ਆ, ਉਹਨਾਂ ਕੋਲ ਤਾਂ ਫੀਸ ਮੈਂ ਆਮ ਜਿਹੜੀ ਲੈ ਰਿਹਾ ਲੈ ਲਈ, ਉਹਨਾਂ ਨੇ ਦੋ ਸਾਲ ਪੜ੍ਹ ਲਿਆ, ਢਾਈ ਸਾਲ। ਤੇ ਜਿਨ੍ਹਾਂ ਨੇ ਵਿਚਾਰੇ ਨੇ ਛੇ ਮਹੀਨੇ ਪੜ੍ਹਨਾ, ਉਹਨਾਂ ਤੋਂ ਫੀਸ ਮੈਂ ਵਧਾਵਾਂ? ਇਸ਼ਤਿਹਾਰ ਆ ਜਾਂਦਾ, ਦੋ ਚਾਰ ਮਹੀਨਿਆਂ 'ਚ ਪੇਪਰ ਹੋ ਜਾਂਦਾ, ਕੀ ਉਹਨਾਂ ਤੋਂ ਵੱਧ ਫੀਸ ਲੈਣੀ ਚਾਹੀਦੀ? ਨਹੀਂ, ਮੈਨੂੰ ਲੱਗਦਾ ਵੀ ਚਲੋ ਇਸ ਸਾਲ ਪੇਪਰ ਆਉਣ ਦੀ ਉਮੀਦ ਹੈ, ਮੈਂ ਫੀਸਾਂ ਘਟਾ ਰਿਹਾ। ਕਿਸੇ ਨੇ ਤਾਂ ਢਾਈ ਸਾਲ ਪੜ੍ਹ ਲਿਆ ਉਸੇ ਫੀਸ ਨਾਲ, ਸਗੋਂ ਮੇਰਾ ਹੱਕ ਇਹ ਬਣਦਾ ਵੀ ਮੈਂ ਘਟਾਵਾਂ, ਕਿਉਂਕਿ ਉਹਨਾਂ ਨੇ ਸਮਾਂ ਘੱਟ ਲਾਉਣਾ ਮੇਰੇ ਕੋਲੇ। ਸੋ ਇਹ ਘਰੇ ਵਿਚਾਰ ਸਾਡੇ ਚੱਲਦਾ ਰਹਿੰਦਾ ਵੀ ਆਪਾਂ ਇਹ ਲੁੱਟ ਥੋੜ੍ਹੀ ਕਰਨੀ ਹੈ, ਵੀ ਉਹ ਲੋਕ ਕਰਦੇ ਤਾਂ ਕਰੀ ਰੱਖਣ। ਉਹ ਲਿਖ ਦਿੰਦੇ ਆ ਇਹ ਫੀਸ ਹੁਣ ਤੱਕ ਹੈ, ਗਾਂਹ ਜਾ ਕੇ ਫੀਸ ਜਦੋਂ ਇਸ਼ਤਿਹਾਰ ਆ ਗਿਆ ਇਹ ਫੀਸ ਇੰਨੀ ਹੋ ਜਾਣੀ ਹੈ। ਕਿਉਂ ਭਾਈ ਤੁਸੀਂ ਤਿੰਨ ਮਹੀਨਿਆਂ ਦੇ ਕੋਲੋਂ ਇੰਨੀ ਫੀਸ ਲਓਗੇ, ਵੱਧ ਲਓਗੇ? ਸਗੋਂ ਘਟਾਓ। ਜੇ ਮੈਂ ਮੇਰੇ ਕੋਲ ਜਿਹੜੇ ਢਾਈ ਸਾਲ ਤੋਂ ਜੁੜ ਰਹੇ ਹੈ ਉਹਨਾਂ ਨੂੰ ਵੇਖੋ, ਜੇ ਕਾਊਂਟ ਕਰਨਾ ਦੋ ਚਾਰ ਸੌ ਰੁਪਏ ਮਹੀਨਾ ਪੈਂਦਾ, ਪੰਜ ਸੌ, ਤੇ ਜਿਹੜੇ ਨਵੇਂ ਆਉਣਗੇ ਉਹਨਾਂ ਕੋਲ ਪੰਜ ਪੰਜ ਹਜ਼ਾਰ ਰੁਪਏ ਮਹੀਨਾ ਕੱਢਾਂ ਮੈਂ ਕਿਸ ਲਈ ਕੱਢਾਂ? ਫੀਸਾਂ ਦੇ ਵਿੱਚ ਛੋਟ ਕਰ ਰਹੇ ਹਾਂ ਅਸੀਂ, ਜਲਦੀ ਛੇਤੀ ਹੀ ਕਰ ਰਹੇ ਹਾਂ ਸਾਰਿਆਂ ਨੂੰ, ਕਿਉਂਕਿ ਸਮਾਂ ਘੱਟ ਲੱਗਣਾ ਯਾਰ, ਇਹ ਤਾਂ ਸਿੱਧੀ ਸਿੱਧੀ ਹਿਸਾਬ ਹੈ। ਕਾਹਦੇ ਲਈ ਕਿਉਂ ਇਹ ਸਾਡੇ ਤੋਂ ਨਹੀਂ ਹੁੰਦਾ, ਇਹ ਲੁੱਟ ਖੋਹ ਨਹੀਂ ਹੁੰਦੀ ਕਿਸੇ ਦੀ। ਠੀਕ ਹੈ ਜੀ, ਬੈਚ ਚੱਲ ਰਹੇ ਆ, ਸਾਥੀ ਜੁੜਨਾ ਚਾਹਣ ਜੁੜ ਸਕਦੇ ਆ ਫੋਨ ਕਰਕੇ। ਫੀਸਾਂ ਨੂੰ ਅਸੀਂ ਘਟਾ ਰਹੇ ਹਾਂ, ਲਗਭਗ ਘਟਾ ਤਾਂ ਰਹੇ ਹਾਂ, ਸਮਾਂ ਘਟਣਾ ਭਾਈ, ਸਮਾਂ ਘਟਣਾ। ਚਾਰ ਚਾਰ ਬੈਚ ਨੇ, ਕਈ ਸਾਥੀ ਚਾਰੇ ਬੈਚਾਂ 'ਚ ਹੈਗੇ ਨੇ। ਸਾਨੂੰ ਤਾਂ ਠੀਕ ਹੈ, ਸਾਨੂੰ ਤਾਂ ਵਧੀਆ ਦਾਲ ਫੁਲਕਾ ਬਣਦਾ, ਅਸੀਂ ਕਿਉਂ ਵੀ ਇੱਕ ਨਿਰਧਾਰਕ ਪੈਸੇ ਨੂੰ ਅਸੀਂ ਇਕੱਠਾ ਕਰਨਾ ਨਹੀਂ। ਅਗਲੇ ਦੇ ਵੀ ਹਾਲਾਤ ਦੇਖੋ ਤੁਸੀਂ। ਆਪਾਂ ਸਾਰੇ, ਮੈਂ ਅਕੈਡਮੀ ਵਾਲੇ ਨੂੰ ਇੱਕ ਬੇਨਤੀ ਕਰਦਾ ਵੀ ਇੱਕ ਜ਼ਰੀਆ ਨਾ ਬਣਾਓ ਵੀ ਪੈਸੇ ਇਕੱਠੇ ਕਰਨੇ ਆ, ਕਿਸੇ ਦੇ ਅੱਗੇ ਹਾਲਾਤ ਵੀ ਦੇਖਿਆ ਕਰੋ ਕਿਸ ਹਾਲਾਤਾਂ 'ਚ ਪੜ੍ਹ ਰਿਹਾ। ਸਿਰਫ ਤੁਸੀਂ ਇੱਕ ਤਰ੍ਹਾਂ ਧੰਦਾ ਨਾ ਬਣਾਓ ਇਹਨੂੰ, ਸਿੱਖਿਆ ਨੂੰ ਸਿੱਖਿਆ ਰਹਿਣ ਦਿਓ। ਰੋਜ਼ ਐਡ ਵੇਖਦੇ ਆ, ਇਹ ਫੀਸ ਜੀ ਬਾਅਦ ਵੱਧ ਜੇਗੀ ਜਾ ਕੇ ਜੀ, ਗਾਂਹ ਵੱਧ ਜੂ, ਕਿਉਂ ਵੱਧ ਜੂਗੀ ਯਾਰ? ਸਮਾਂ ਘੱਟ ਲਾ ਰਹੇ ਆ, ਫੀਸਾਂ ਵੱਧ ਕਿਉਂ ਲਵਾਂਗੇ? ਭਾਵੇਂ ਤੁਹਾਡੇ ਨਤੀਜੇ ਚੰਗੇ ਆ, ਤੁਹਾਡੇ ਕਿੰਨੇ ਵੀ ਚੰਗੇ ਹੋਣ, ਅਸੀਂ ਸ਼ੇਅਰ ਨਹੀਂ ਕਰਦੇ ਬਸ। ਮੈਨੂੰ ਅੱਜ ਇੱਕ ਭੈਣ ਦਾ ਫੋਨ ਆਇਆ, ਉਹ ਕਿਤੇ ਪਤਾ ਨਹੀਂ ਕਿੱਥੋਂ ਬਠਿੰਡੇ ਲਾਗੇ ਉਹਨੇ ਕੋਈ ਕੋਚਿੰਗ ਸ਼ੁਰੂ ਕੀਤੀ ਸੀਗੀ। ਕਹਿੰਦੀ ਸਰ ਮੈਨੂੰ ਤਾਂ ਹੁਣ ਮਤਲਬ ਕੁਝ ਵੀ ਨਹੀਂ ਆਉਂਦਾ, ਮੈਨੂੰ ਦੋ ਤਿੰਨ ਸਵਾਲ ਪੁੱਛੇ ਨਹੀਂ ਆਉਂਦੇ। ਕਹਿੰਦੀ ਸਰ ਉਹਨਾਂ ਕੋਲ ਤਾਂ ਬਹੁਤ ਜ਼ਿਆਦਾ ਦਾਖਲੇ ਆ, ਕਾਰਨ? ਕਹਿੰਦੇ ਸਰ ਉਹ ਤਾਂ ਐਡਵਰਟਾਈਜ਼ਮੈਂਟ ਬਹੁਤ ਕਰਦੇ, ਮਸ਼ਹੂਰੀ ਬਹੁਤ, ਤੁਸੀਂ ਤਾਂ ਕਰਦੇ ਹੀ ਕੁਛ ਨਹੀਂ। ਮੈਂ ਕਿਹਾ ਯਾਰ ਮੇਰੇ ਕੋਲ ਵਕਤ ਨਹੀਂ ਹੁੰਦਾ, ਮੈਂ ਪੜ੍ਹੀ ਜਾਂਦਾ ਸੀ, ਉਦੋਂ ਲਿਖੀ ਜਾਂਦਾ ਸੀ। ਮੈਂ ਕਿਹਾ ਜੀ ਮੇਰੇ ਕੋਲ ਵਕਤ ਘੱਟ ਹੁੰਦਾ। ਕਹਿੰਦੇ ਸਰ ਇਹ ਤੁਹਾਡੀ ਨਾਕਾਮੀ ਹੈ। ਸਿੱਧਾ ਕੁੜੀ ਨੇ ਛੋਟੀ ਜਿਹੀ ਉਮਰ ਦੀ ਮੈਨੂੰ ਕਹਿ ਰਹੀ ਹੈ, ਤੁਸੀਂ ਤਾਂ ਤੁਹਾਡੀ ਮਸ਼ਹੂਰੀ ਹੈ ਨਹੀਂ ਗੀ। ਸੋ ਮਸ਼ਹੂਰ ਹੋ ਕੇ ਲਾਇਕ ਮਸ਼ਹੂਰ ਹੋ ਕੇ, ਹਾਂਜੀ ਵੀਰੇ ਤੁਸੀਂ ਇਦੋਂ ਪਹਿਲਾਂ ਸੁਣ ਲਓ, ਛੋਟਾ ਜਿਹਾ ਸੀਗਾ ਵਿਸ਼ਾ। ਮਸ਼ਹੂਰ ਹੋ ਕੇ ਆਪਾਂ ਲੁੱਟ ਕਰ ਰਹੇ ਹਾਂ, ਲੁੱਟ ਨਹੀਂ ਮਤਲਬ ਫੀਸਾਂ ਘਟਾਉਣੀਆਂ ਚਾਹੀਦੀਆਂ। ਮੈਨੂੰ ਲੱਗਦਾ ਵੀ ਜਿਵੇਂ ਜਿਵੇਂ ਸਮਾਂ ਘੱਟ ਹੈ ਤੁਸੀਂ ਫੀਸਾਂ ਨੂੰ ਵਧਾਓ ਨਾ ਘਟਾਓ।
ਸਾਰੀਆਂ ਅਦਾਰਿਆਂ ਨੂੰ ਬੇਨਤੀ ਹੈ, ਤੁਸੀਂ ਮੇਰੇ ਭੈਣ ਭਾਈ ਹੋ, ਮੈਂ ਕਿਸੇ ਨੂੰ ਨਿਖੇਧੀ ਨਹੀਂ ਕਰ ਰਿਹਾ, ਪਰ ਜਿਹੜੇ ਪੜ੍ਹਨਾ ਜਿਨ੍ਹਾਂ ਨੇ ਉਹਨਾਂ ਦੇ ਹਾਲਾਤ ਵੀ ਦੇਖੋ, ਉਹ ਬੇਰੁਜ਼ਗਾਰ ਨੇ, ਫੀਸਾਂ ਘਟਾ ਰਹੇ ਹੈ। ਕਾਰਨ ਇਹ ਹੈ ਵੀ ਸਮਾਂ ਘੱਟ ਲੱਗਣਾ ਉਹਨਾਂ ਨੂੰ, ਉਹਨਾਂ ਨੂੰ ਸਮਾਂ ਘੱਟ ਦੇਣਾ, ਕਿਉਂ ਅਸੀਂ ਲੁੱਟੀਏ ਯਾਰ। ਇੱਕ ਤਾਂ ਅਸੀਂ ਤਿੰਨ, ਮੇਰੇ ਕੋਲ ਕਈ ਅਠਾਈ, ਉਨੱਤੀ, ਤੀਹ, ਤੀਹ ਤੀਹ ਮਹੀਨੇ ਹੋ ਗਏ। ਹੁਣ ਤੀਹ ਮਹੀਨੇ ਜਦੋਂ ਉਹ ਕਰਦੇ ਆ ਭਾਗ, ਇੰਨਾ ਕੁ ਰਹਿੰਦਾ ਪੱਲੇ, ਤੇ ਇੱਕ ਜਿਹੜਾ ਕੱਲ੍ਹ ਅੱਜ ਜਮਾਤ ਲਾਊਗਾ ਤੇ ਉਹਨੂੰ ਮੈਂ ਕਹਾਂ ਮੈਂ ਤੇ ਤੂੰ ਨਹੀਂ ਲਾਊਂਗਾ, ਨਹੀਂ ਜਾਇਜ਼ ਨਹੀਂ। ਸੋ ਚਲੋ ਇਹ ਮੇਰੀ ਇੱਕ ਨਿੱਜੀ ਸਲਾਹ ਹੈ ਸਾਰਿਆਂ ਨੂੰ, ਤੇ ਇੰਨੀ ਕੁ ਬੇਨਤੀ ਸੀ, ਇਹ ਵਿਸ਼ਾ ਅੱਜ ਲੈ ਕੇ ਆਇਆ। ਇਸੇ ਤਰ੍ਹਾਂ ਨਿੱਕੇ ਨਿੱਕੇ ਵਿਸ਼ੇ ਤੁਹਾਡੇ ਜਿਹੜੇ ਹੁਣ ਵਿਆਕਰਨ ਦੇ ਰੋਜ਼ ਹੀ ਆਉਣਗੇ, ਜੁੜੇ ਰਹੋ। ਕੱਲ੍ਹ ਹੋ ਸਕਦਾ ਤੁਹਾਨੂੰ ਮੈਂ ਉਮੀਦ ਹੈ ਜਿਹੜੇ ਆਪਣੇ ਭਾਸ਼ਾ ਆਪਣੀ ਕਿਵੇਂ ਬਣੀ ਹੈ, ਲਿਪੀਆਂ ਕਿਵੇਂ ਬਣੀਆਂ, ਪ੍ਰਕਿਰਤਿਕ ਪਾਲੀ, ਮੁੱਢ ਚ ਕਿਵੇਂ ਦੱਖਣੀ ਸ਼ੈਲੀ ਹਨਾ, ਬ੍ਰਹਮੀ ਸ਼ੈਲੀ ਤੋਂ ਬ੍ਰਹਮੀ ਲਿਪੀ ਤੋਂ ਦੱਖਣੀ ਸ਼ੈਲੀ, ਉੱਤਰ ਸ਼ੈਲੀ, ਉੱਤਰ ਸ਼ੈਲੀ ਤੋਂ ਕੁਟਿਲ ਲਿਪੀ, ਸ਼ਾਰਦਾ, ਤੇ ਗਾਂਹ ਕਿਵੇਂ ਕਿਵੇਂ ਚੱਲੀਆਂ ਆਪਣੀਆਂ। ਨਾ ਆਪਾਂ ਰਿਕਾਰਡ ਪਾਉਂਦੇ ਨਹੀਂ ਨਾ ਸਜਲਪ੍ਰੀਤ ਜੀ, ਆਪਾਂ ਆਪਣੀ ਇਹੀ ਤਾਂ ਕਮੀ ਹੈ। ਹਾਂ ਤੁਹਾਨੂੰ ਦੱਸਣ ਲੱਗਿਆ ਜੀ, ਆਪਣੀ ਕਿਤਾਬ ਹੈ ਬਾਬਾ ਪੰਜਾਬੀ, ਪਰਸੋਂ ਪੇਪਰ ਸੀ ਲੇਬਰ ਇੰਸਪੈਕਟਰ ਦਾ, ਲੇਬਰ ਇੰਸਪੈਕਟਰ ਦਾ ਪੇਪਰ ਸੀਗਾ, ਤੇ ਇੱਕੋ ਆਪਣੀ ਛੋਟੀ ਜਿਹੀ ਹੈਗੀ ਹੈ ਕਿਤਾਬ ਡੇਢ ਸੌ ਪੰਨਿਆਂ ਦੀ, ਸਿਰਫ ਸੌ ਕਰ। ਹੁਣ ਤਾਂ ਮੈਂ ਪੀਡੀਐਫ ਸ਼ੇਅਰ ਕਰਤੀ, ਸਾਰੇ ਜਣੇ ਪੀਡੀਐਫ ਗਾਂਹ ਸ਼ੇਅਰ ਕਰ ਦਿਓ, ਹਰੇਕ ਤੱਕ ਪਹੁੰਚ ਜੇ, ਸਾਨੂੰ ਨਹੀਂ ਉਹਦੀ ਕਮਾਈ ਦੀ ਲੋੜ। ਉਹਦੇ ਵਿੱਚੋਂ ਲਗਭਗ ਚਾਲੀ ਤੋਂ ਉੱਪਰ ਸਵਾਲ ਆਏ ਨੇ ਪੰਜਾਹ ਦੇ ਵਿੱਚੋਂ। ਸਧਾਰਨ ਜਿਹੀ ਕਿਤਾਬ ਹੈ, ਬਿਲਕੁਲ ਸਧਾਰਨ ਹੈ, ਬਿਲਕੁਲ ਈਟੀਟੀ ਲਈ ਬਣਾਈ ਸੀ ਮੈਂ ਉਹ। ਇੱਕੋ ਪੰਨੇ ਤੇ ਤਿੰਨ ਤਿੰਨ ਸਵਾਲ ਪਏ ਆ। ਪਰ ਸਾਡੀ ਮਾੜੀ ਗੱਲ ਜੇ ਤੁਸੀਂ ਕਹੋ ਵੀ ਸਾਡੀ ਨਲਾਇਕੀ ਹੈ ਵੀ ਅਸੀਂ ਉਹਨੂੰ ਸ਼ੇਅਰ ਹੀ ਨਹੀਂ ਕੀਤਾ ਕਿਸੇ ਤੱਕ ਹਾਲੇ ਤੱਕ। ਉਹ ਮੈਂ ਬਣਾ ਰਿਹਾ ਸੀ ਪੀਡੀਐਫ, ਮੈਨੂੰ ਬਣਾਉਣੀ ਨਹੀਂ ਆਉਂਦੀ ਤੇ ਮੈਂ ਛੱਡ ਕੇ ਬਹਿ ਗਿਆ, ਛੱਡੋ ਪਰਾਂ। ਸਾਡੀ ਇਹ ਨਲਾਇਕੀ ਆ, ਅਸੀਂ ਸ਼ੇਅਰ ਨਹੀਂ ਕਰਦੇ, ਪਰ ਅਸੀਂ ਸੰਤੁਸ਼ਟ ਆ ਫਿਰ ਵੀ, ਸਾਨੂੰ ਕੋਈ ਦਿੱਕਤ ਨਹੀਂ ਗੀ, ਕਿਉਂਕਿ ਜਿੰਨਾ ਕੁ ਰੱਬ ਨੇ ਦਿੱਤਾ ਢਿੱਡ, ਉਨੀ ਕੁ ਭੁੱਖ ਬਹੁਤ ਹੈ, ਉਨਾ ਹੀ ਬਹੁਤ ਹੈ। ਇੰਨੀ ਨਹੀਂ ਵੀ ਹਰ ਪਾਸੇ ਹੱਥ ਮਾਰੀਏ, ਇੰਨੀ ਨਹੀਂ ਇੱਛਾ ਨਹੀਂ ਰੱਖੀ ਕਦੇ। ਚਲੋ ਮੈਂ ਬਹੁਤੀਆਂ ਸ਼ੇਖੀਆਂ ਨਹੀਂ ਮਾਰ ਸਕਦਾ, ਮੈਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਫਿਰ ਜੁੜਾਂਗੇ। ਰੋਜ਼ਾਨਾ ਇੱਕ ਨਿੱਕਾ ਨਿੱਕਾ ਵਿਸ਼ਾ ਤੁਹਾਡੇ ਵਾਸਤੇ, ਜਿਹੜਾ ਵਿਸ਼ਾ ਆਮ ਨਹੀਂ ਕਰਵਾਇਆ ਜਾਂਦਾ ਜਾਂ ਉਹਦੇ ਸਪਸ਼ਟਤਾ ਤੋਂ ਦੂਰ ਰੱਖਿਆ ਜਾਂਦਾ, ਉਹ ਤੁਹਾਨੂੰ ਰੋਜ਼ ਮੈਂ ਇੱਥੇ ਇਸੇ ਪਲੇਟਫਾਰਮ ਤੇ ਕਰਾਊਂਗਾ। ਧੰਨਵਾਦ ਸਭ ਦਾ ਜੁੜਨ ਲਈ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।